2012 ਮਾਡਲ ਆ। ਇਹ ਨੰਬਰ ਕਿੱਥੋਂ ਵੀਰੇ?
ਬਠਿੰਡਾ ਨੰਬਰ ਹੈ ਜੀ, ਦੂਜੇ ਨਾਮ ਦੀ ਹੈ।
ਲਓ ਬਈ, ਬਠਿੰਡਾ ਨੰਬਰ ਹੈਗੀ, ਦੂਜੇ ਨਾਮ ਦੀ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ, ਜਮਾ ਨਵੇਂ ਟਾਇਰ ਪਏ ਹੈਗੇ ਤੇ ਅਲਾਏ ਵੀਲ ਤੁਹਾਨੂੰ ਕੰਪਨੀ ਦੇ ਮਿਲ ਜਾਣਗੇ। ਆ ਵੀਲ ਕੱਪ ਆ ਨਾ ਵੀਰੇ? ਵੀਲ ਕੱਪ ਕਿ ਅਲਾਏ ਵੀਲ?
ਵੀਲ ਕੱਪ ਹੈ ਜੀ।
ਵੀਲ ਕੱਪ ਆ ਬਈ, ਸੌਰੀ, ਵੀਲ ਕੱਪ ਲੱਗੇ ਹੋਏ ਆ ਗੱਡੀ ਦੇ ਵਿੱਚ। ਤੇ ਇੰਟੀਰੀਅਰ ਵਾਈਜ਼ ਦੇਖ ਲਓ ਤੁਸੀਂ, ਸਟੀਅਰਿੰਗ ਤੇ ਤੁਹਾਨੂੰ ਇਹਦੇ ਵੀ ਕੰਟਰੋਲ ਮਿਲ ਜਾਣਗੇ। ਇਹ ਵੀਰੇ 1.6 ਕਿਵੇਂ?
ਹੈ ਤਾਂ 1.6 ਜੀ, ਇਹ EX ਹੈ ਜੀ, ਸਿੰਗਲ ਏਅਰ ਬੈਗ।
ਜੀ। ਇਹ ਅੱਜ ਆਪਾਂ ਤੁਹਾਨੂੰ ਫੇਰ ਲੈ ਕੇ ਪਹੁੰਚੇ ਹਾਂ ਮੌੜ ਮੰਡੀ ਦੇ ਵਿੱਚ। ਤੁਹਾਨੂੰ ਆਉਣਾ ਪੈਣਾਗਾ ਬਾਈ ਜੀ ਮੋਟਰਸ ਤੇ। ਬਾਈ ਜੀ ਮੋਟਰਸ ਤੇ ਤੁਹਾਨੂੰ ਆਉਣਾ ਪੈਣਾਗਾ। ਪੂਰੀ ਲੋਕੇਸ਼ਨ ਆਪਾਂ ਤੁਹਾਨੂੰ ਵੀਰਾਂ ਨਾਲ ਗੱਲਬਾਤ ਕਰਾਵਾਂਗੇ, ਤੁਹਾਨੂੰ ਦੱਸ ਦਾਂਗੇ, ਪੂਰੀ ਲੋਕੇਸ਼ਨ ਲੈ ਕੇ ਦੱਸਾਂਗੇ। ਜੇ ਕਿਸੇ ਨੇ ਪਹਿਲਾਂ ਵਾਲਾ ਬਲੌਗ ਨਹੀਂ ਦੇਖਿਆਗਾ, ਆਪਣੇ ਪੇਜ ਤੇ ਪਿਆਗਾ। ਤੇ ਇਹ ਦੂਜਾ ਬਲੌਗ ਤੁਹਾਡੇ ਲਈ ਬਣਾਉਣ ਲੱਗੇ ਆਪਾਂ। ਤੇ ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਬਾਈ, ਸਵਾਗਤ ਹੈ ਜੀ ਆਪਣੇ ਪੇਜ ਤੇ ਤੁਹਾਡਾ।
ਸਵਾਗਤ ਹੈ ਤੁਹਾਡਾ ਵੀ, ਸਵਾਗਤ ਹੈ ਜੀ।
ਤੇ ਬਾਈ, ਇੱਕ ਤਾਂ ਆਪਣਾ ਨਾਂ ਤੇ ਲੋਕੇਸ਼ਨ ਦੱਸ ਦਿਓ ਕਿੱਥੇ ਆ
ਜੀਵਨ ਸਿੰਘ ਜੀ, ਇਹ ਮਾਨਸਾ ਬਠਿੰਡਾ ਰੋਡ ਹੈ ਜੀ, ਗ੍ਰਿਡ ਦੇ ਬਿਲਕੁਲ ਸਾਹਮਣੇ ਜੀ ਹੈ ਜੀ ਇਹ।
ਜੀ। ਠੀਕ ਹੈ ਜੀ। ਤੇ ਬਾਈ, ਪਹਿਲੀ ਆਪਣੀ ਆ ਗਈ i20
ਇਹ ਆ ਗਈ ਜੀ i20 ਜੀ, 2020 ਮਾਡਲ ਹੈ, 19,000 ਏਜੰਸੀ ਰਿਕਾਰਡ ਚੱਲੀ ਹੋਈ ਹੈ ਜੀ।
ਜੀ। ਲਓ ਵੀ, ਜੇ ਕੋਈ ਵੀਰ ਭਾਲਦਾ ਹੁੰਦਾ, ਠੀਕ ਹੈ, ਵੀ ਸਾਨੂੰ ਘੱਟ ਚੱਲੀ ਗੱਡੀ ਚਾਹੀਦੀ ਹੈਗੀ, ਤੇ ਇਹ ਗੱਡੀ 19,000 ਕਿਲੋਮੀਟਰ ਚੱਲੀ ਵੀ ਹੈਗੀ, ਸਰਵਿਸ ਰਿਕਾਰਡ ਦੇ ਨਾਲ ਚੱਲੀ ਵੀ ਆ। ਅਲਾਏ ਵੀਲ ਕੰਪਨੀ ਦੇ, ਟਾਇਰ ਵੀ ਚਾਰੋਂ ਟਾਇਰ ਨਾਲ ਦੇ ਬਾਈ, ਸਟਿਪਣ ਸਟਿਪਣੀ ਅਨਯੂਜ਼ ਮਿਲ ਤੁਹਾਨੂੰ।
ਨਾਲ ਦੇ ਟਾਇਰ ਹੈ ਜੀ, ਅਨਯੂਜ਼ ਜੀ।
ਤੇ ਲਓ ਵੀ, ਅੰਦਰੋਂ ਤੁਸੀਂ ਦੇਖ ਸਕਦੇ ਹੋ, ਗੱਡੀ ਜਮਾਂ ਐਨ ਪਈ ਹੈਗੀ, ਜਿਵੇਂ ਆਪਾਂ ਕਹਿੰਦੇ ਹਾਂ ਸ਼ੋਰੂਮ ਕੰਡੀਸ਼ਨ, ਸ਼ੋਰੂਮ ਕੰਡੀਸ਼ਨ ਦੀ ਗੱਡੀ ਹੈਗੀ। ਬਹੁਤ ਵਧੀਆ ਗੱਡੀ ਪਈ ਹੈਗੀ। ਟੱਚ ਪਲੇਅਰ ਲੱਗਿਆ ਗੱਡੀ ਦੇ ਵਿੱਚ ਤੇ ਸੀਟ ਕਵਰ ਵੀ ਬਹੁਤ ਸੋਹਣੇ ਹੈਗੇ। ਲਓ ਮੈਂ ਮਾੜਾ ਜਿਹਾ ਘੁੰਮ ਕੇ ਮਾੜਾ ਜਿਹਾ ਇਧਰੋਂ ਦਿਖਾ ਦਿਓ ਮਾੜਾ ਜਿਹਾ, ਟਾਇਰ ਪਿਛਲੇ ਵੀ ਦਿਖਾ ਦਿਓ ਬਾਈ। ਬਾਈ, ਡਿਮਾਂਡ ਆਪਾਂ ਕੀ ਕਰਦੇ ਦੀ?
6,70,000 ਰੁਪਏ ਜੀ, 70,000 ਰੁਪਏ ਜੀ।
6 ਲੱਖ 6,70,000। ਬਾਕੀ ਬਾਈ, ਤੁਸੀਂ ਬੈਕ ਤੋਂ ਦੇਖ ਸਕਦੇ ਹੋ, ਸਟਿੱਪਣੀ ਦਿਖਾ ਦਿਓ ਬਾਈ।
ਟਿੱਪਣੀ ਦੇਖ ਲਓ ਜੀ,
ਲਓ ਬਈ, ਸਟਿੱਪਣੀ ਦੇਖ ਸਕਦੇ, ਅਨਯੂਜ਼ ਸਟਿੱਪਣੀ ਹੈਗੀ, ਸਟਿੱਪਣੀ ਜਮਾ ਨਹੀਂ ਲੱਗੀ ਹੋਏਗੀ ਨਾਲ ਤੇ ਲੱਗੀ ਵੱਜੀ ਦੀ ਵੀਰ ਦੀ ਫੁੱਲ।
ਬੰਪਰ ਟੂ ਬੰਪਰ ਓਰੀਜਨਲ ਹੈ ਜੀ।
ਠੀਕ ਹੈ। ਲਓ ਵੀ, ਬੰਪਰ ਤੋਂ ਬੰਪਰ ਓਰੀਜਨਲ ਆ। ਗੱਡੀਆਂ ਵੀਰਾਂ ਕੋਲ ਹੋਰ ਵੀ ਜਿਹੜੀਆਂ ਹੈਗੀਆਂ ਗੀਆਂ, ਲੱਗੀ ਵੱਜੀ ਦੀ ਫੁੱਲ ਜ਼ਿੰਮੇਵਾਰੀ, ਕੋਈ ਵੀ ਗੱਡੀ ਲੱਗੀ ਵੱਜੀ ਨਹੀਂ ਹੋਣੀ ਇਹਨਾਂ ਵੀਰਾਂ ਕੋਲੇ। ਤੇ ਇਹਦੀ ਡਿਮਾਂਡ ਕਿੰਨੀ ਕਰੀ ਆਪਾਂ?
6,70,000 ਰੁਪਏ ਜੀ।
6,70,000। ਮੌਕੇ ਤੇ ਮਾਨਤਾਨ ਕਰ ਦੂਗੇ।
ਮਾਨਤਾਨ ਕਰਦਾ ਮੌਕੇ ਤੇ ਜੀ।
ਲਓ ਵੀ, ਮੌਕੇ ਤੇ ਮਾਨਤਾਨ ਹੋਊ ਜੀ। ਇਦੋਂ ਅੱਗੇ ਆਪਾਂ ਸਾਡੇ Varna, Varna ਵੀਰੇ ਮਾਡਲ
Varna ਜੀ, 2014 ਮਾਡਲ ਹੈ ਜੀ, ਫਸਟ ਓਨਰ ਹੈ ਜੀ,
ਜੀ, ਪਹਿਲੇ ਨਾਮ ਦੀ ਹੈਗੀ। HR number ਵੀਰੇ?
HR number ਹੈ ਜੀ।
HR number ਹੈਗਾ। ਪੰਜਾਬ ਦੀ ਐਨਓਸੀ ਤੁਹਾਨੂੰ ਮਿਲ ਜੂ, ਜਿੱਥੋਂ ਦੇ ਕਹੋਗੇ ਉੱਥੋਂ ਦੀ ਐਨਓਸੀ ਕਟਾ ਕੇ ਦੇ ਦੇਣਗੇ। ਤੇ ਟਾਇਰ ਚਾਰੋਂ ਟਾਇਰ ਨਵੇਂ ਵਧੀਆ ਪਏ ਕੰਡੀਸ਼ਨ ਤੇ ਅਲਾਏ ਵੀਲ ਕੰਪਨੀ ਦੇ ਹੁੰਦੇ ਆ। ਅੰਦਰੋਂ ਇੰਟੀਰੀਅਰ ਚੈੱਕ ਕਰੋ ਗੱਡੀ ਦਾ, ਬਹੁਤ ਸਾਫ ਸੁਥਰਾ ਇੰਟੀਰੀਅਰ ਪਿਆ ਹੈਗਾ। ਸਟੀਅਰਿੰਗ ਤੇ ਤੁਹਾਨੂੰ ਕੰਟਰੋਲ ਮਿਲ ਜਾਂਦੇ ਹੈਗੇ, ਮਿਊਜ਼ਿਕ ਸਿਸਟਮ ਕੰਪਨੀ ਦਾ ਜਿਹੜਾ ਹੁੰਦਾ ਉਹੀ ਆ। ਸੀਟ ਕਵਰ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਸੀਟ ਕਵਰ ਚੜੇ ਆ। ਮੈਟ ਮੂਟ ਵੀ ਗੱਡੀ ਦੇ ਵਿੱਚ ਬਹੁਤ ਸੋਹਣੇ ਲੱਗੇ ਹੋਏ ਹੈਗੇ। ਬਾਈ, ਆਪਾਂ ਡਿਮਾਂਡ ਕੀ ਕਰਦੇ ਜੀ?
4,25,000 ਰੁਪਏ ਜੀ।
4,25,000 ਰੁਪਇਆ ਵੀ ਡਿਮਾਂਡ ਕਰਦੇ ਹੈਗੇ। ਮੌਕੇ ਤੇ ਮਾਣ ਤਾਨ ਸਾਰੀਆਂ ਗੱਡੀਆਂ 'ਚ ਹੀ ਹੋ ਜਾਊਗਾ। ਤੇ ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਵੀਰ, ਬੇਨਤੀ ਹੈਗੀ। ਆਪਾਂ ਗੱਡੀਆਂ ਤੁਹਾਨੂੰ ਸਾਰੀ ਗੱਡੀਆਂ ਦੀ ਜਾਣਕਾਰੀ ਦਿੰਦੇ ਹੁੰਦੇ ਹੈਗੇ। ਤੇ ਇਦੋਂ ਅੱਗੇ ਜੇ ਕੋਈ ਵੀਰ ਇਹ ਗੱਡੀ ਲੈਣਾ ਚਾਹੁੰਦਾ ਇਹ ਬਾਈ ਜੀ?
ਇਹ ਜਿਪਸੀ ਹੈ ਜੀ, 2010 ਮਾਡਲ ਹੈ ਜੀ।
ਜਿਪਸੀ 2010 ਮਾਡਲ ਆ, ਬਠਿੰਡਾ ਨੰਬਰ ਆ।
ਸਾਰੀ ਓਰੀਜਨਲ ਹੈ ਜੀ।
ਨਾਮ ਵੀਰੇ?
ਦੂਜੇ ਨਾਮ ਦੀ ਹੈ ਜੀ।
ਦੂਜੇ ਨਾਮ ਦੀ ਗੱਡੀ ਆ। ਟਾਇਰ ਚੈੱਕ ਕਰੋ ਬਾਈ ਤੁਸੀਂ। ਟਾਇਰ 4x4 ਆ, ਟਾਇਰ ਚੈੱਕ ਕਰੋ, ਨਵੇਂ ਟਾਇਰ ਪਏ ਹੈਗੇ।
4x4 ਹੈ ਜੀ।
ਤੇ ਇੰਟੀਰੀਅਰ ਦੇਖ ਲਓ ਤੁਸੀਂ ਗੱਡੀ ਦਾ ਇੱਕ ਵਾਰ। ਲਓ ਵੀ ਇੰਟੀਰੀਅਰ ਤੇ ਮਾੜੀ ਝਾਤ ਮਰਾ ਦਿਓ, ਵਧੀਆ ਇੰਟੀਰੀਅਰ ਪਿਆ ਗੱਡੀ ਦਾ, ਮੈਟ ਮੂਟ ਵੀ ਲੱਗਿਆ ਗੱਡੀ ਦੇ ਵਿੱਚ। ਤੇ ਬਾਈ ਡਿਮਾਂਡ ਆਪੇ ਦੀ ਕੀ ਕਰਦੇ?
ਇਹਦੀ 5,10,000 ਰੁਪਏ ਜੀ।
5,10,000 ਰੁਪਇਆ ਵੀ ਡਿਮਾਂਡ ਕਰਦੇ ਹੈਗੇ। ਰੰਗ ਪੇਂਟ ਦੀ ਵੀਰੇ?
ਜ਼ਿੰਮੇਵਾਰੀ ਹੈ ਜੀ।
ਰੰਗ ਪੇਂਟ ਦੀ ਪੂਰੀ ਜ਼ਿੰਮੇਵਾਰੀ ਹੈ ਵੀਰ ਦੀ। ਆਹ ਸਟਿੱਪਨੀ ਵੀ ਦੇਖ ਸਕਦੇ ਬੈਕ ਤੇ ਤੁਸੀਂ, ਇਹ ਵੀ ਜਮਾ ਅਨਯੂਜ਼ਡ ਹੀ ਹੈਗੀ। ਤੇ ਇਦੋਂ ਅੱਗੇ ਸਵਿਫਟ ਵੀਰੇ?
ਇਹ ਸਵਿਫਟ ਆ ਗਈ, 2013 ਮਾਡਲ ਹੈ ਜੀ।
2013 ਮਾਡਲ, VDI ਵੀਰੇ?
VDI ਜੀ।
ਡੀਜ਼ਲ ਦੀ, ਪੈਟਰੋਲ ਦੀ?
ਡੀਜ਼ਲ ਜੀ।
ਡੀਜ਼ਲ ਦੀ ਗੱਡੀ ਹੈਗੀ, VDI ਆ, 13 ਮਾਡਲ।
13 ਮਾਡਲ ਹੈ ਜੀ।
ਲਓ ਮੇਰੇ ਟਾਇਰਾਂ ਤੇ ਝਾਤ ਮਰਾ ਦਿਓ। ਟਾਇਰ ਤੁਸੀਂ ਦੇਖ ਸਕਦੇ ਹੋ ਗੱਡੀ ਦੇ, ਬਹੁਤ ਸਾਫ਼ ਸੁਥਰੇ ਟਾਇਰ ਪਏ ਆ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ ਚਾਰੇ ਟਾਇਰਾਂ ਦੇ ਵਿੱਚ। ਲਓ ਵੀ ਇੰਟੀਰੀਅਰ ਤੇ ਝਾਤ ਮਾਰੋ। ਇਹ ਨਾਮ ਕਿੰਨੇ ਵੀਰੇ?
ਦੂਜੇ ਜੀ।
ਦੂਜੇ ਨਾਮ ਦੀ ਹੈ ਬਈ। ਲਓ ਇੰਟੀਰੀਅਰ ਵਗੈਰਾ ਦੇਖ ਸਕਦੇ ਹੋ ਤੁਸੀਂ, ਟੱਚ ਪਲੇਅਰ ਲੱਗਿਆ ਵਾ, ਸੀਟ ਕਵਰ ਸੀਟਾਂ ਦੇ ਵਿੱਚ ਬਹੁਤ ਹੀ ਸੋਹਣੇ ਚੜੇ ਹੋਏ ਹੈਗੇ, ਮੈਟ ਮੂਟ ਵੀ ਗੱਡੀ ਦੇ ਵਿੱਚ ਤੁਹਾਨੂੰ ਲੱਗੇ ਮਿਲਣਗੇ। ਬਈ ਆਪਾਂ ਡਿਮਾਂਡ ਇਹਦੀ ਕੀ ਕਰਦੇ?
3.25 ਲੱਖ ਰੁਪਏ ਜੀ।
ਲਓ ਵੀ 3,25,000 ਰੁਪਏ ਵੀ ਡਿਮਾਂਡ ਕਰਦੇ ਹੈਗੇ। ਤੇ ਨੰਬਰ ਆਪਾਂ ਵੀਰਾਂ ਦੇ ਸਕਰੀਨ ਤੇ ਪਾਤੇ, ਜੇ ਕਿਸੇ ਵੀਰ ਨੇ ਹੋਰ ਕੋਈ ਵੀ ਗੱਡੀ ਲੈਣੀ ਹੁੰਦੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਆਪਾਂ ਨੂੰ ਕਿਹੜੀ ਗੱਡੀ ਵੀਰ ਨੇ ਕਿਸੇ ਨੇ ਲੈਣੀ ਹੈ ਤੇ ਕਿੱਥੋਂ ਕਿੱਥੋਂ ਵੀਰ ਆਪਣੇ ਨਾਲ ਜੁੜੇ ਉਹ ਵੀ ਕਮੈਂਟ ਕਰਕੇ ਦੱਸੋ। ਇੱਕ ਵੀਰਾਂ ਕੋਲ Varna ਹੋਰ ਖੜੀ ਹੈ ਬਾਈ, ਇਹ ਮਾਡਲ ਕਿੰਨਾ ਜੀ?
ਇਹ 2012 ਮਾਡਲ ਹੈ ਜੀ।
2012 ਮਾਡਲ ਆ। ਇਹ ਨੰਬਰ ਕਿੰਨਾ ਵੀਰੇ?
ਬਠਿੰਡਾ ਨੰਬਰ ਹੈ ਜੀ, ਦੂਜੇ ਨਾਮ ਦੀ ਹੈ।
ਲਓ ਬਈ ਬਠਿੰਡਾ ਨੰਬਰ ਹੈਗੀ, ਦੂਜੇ ਨਾਮ ਦੀ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ, ਜਮਾ ਨਵੇਂ ਟਾਇਰ ਪਏ ਹੈਗੇ ਤੇ ਅਲਾਏ ਵੀਲ ਤੁਹਾਨੂੰ ਕੰਪਨੀ ਦੇ ਮਿਲ ਜਾਣਗੇ। ਆ ਵੀਲ ਕੱਪ ਆ ਨਾ ਵੀਰੇ? ਵੀਲ ਕੱਪ ਕਿ ਅਲਾਏ ਵੀਲ?
ਵੀਲ ਕੱਪ ਹੈ ਜੀ।
ਵੀਲ ਕੱਪ ਆ ਬਈ, ਸੌਰੀ, ਵੀਲ ਕੱਪ ਲੱਗੇ ਹੋਏ ਆ ਗੱਡੀ ਦੇ ਵਿੱਚ। ਤੇ ਇੰਟੀਰੀਅਰ ਬੈਕ ਦੇਖ ਲਓ ਤੁਸੀਂ, ਸਟੀਅਰਿੰਗ ਤੇ ਤੁਹਾਨੂੰ ਇਹਦੇ ਵੀ ਕੰਟਰੋਲ ਮਿਲ ਜਾਣਗੇ। ਇਹ ਵੀਰੇ 1.6 ਕਿਵੇਂ?
ਹੈ ਤਾਂ 1.6 ਜੀ, ਇਹ EX ਹੈ ਜੀ, ਸਿੰਗਲ ਏਅਰ ਬੈਗ।
ਜੀ। ਇਹ ਸਿੰਗਲ ਏਅਰ ਬੈਗ। ਲਓ ਬਈ ਸਿੰਗਲ ਏਅਰ ਬੈਗ ਵਾਲੀ ਹੈਗੀ। ਤੇ ਵੀਰੇ ਡਿਮਾਂਡ ਕੀ ਕਰਦੇ ਆਪਾਂ ਜੀ?
ਇਹ ਆਪਾਂ ਆਲਟੋ ਦੇ ਰੇਟ 'ਤੇ ਦੇ ਰਹੇ ਹਾਂ ਜੀ, 2.5 ਲੱਖ ਰੁਪਏ ਦੀ ਜੀ।
ਕੀ ਡਿਮਾਂਡ? ਲਓ ਬਈ 2.5 ਲੱਖ, 2.5 ਲੱਖ ਰੁਪਏ ਡਿਮਾਂਡ ਆ।
ਯੈਸ ਨੋ
ਮਾਣ ਤਾਨ ਮਾੜਾ ਮੋਟਾ ਕਰ ਦਿਓ। ਲਓ ਬਈ ਮੌਕੇ ਤੇ ਮਾਣ ਤਾਨ ਤੁਹਾਡਾ ਵੀਰ ਜ਼ਰੂਰ ਕਰ ਦੇਣਗੇ।
ਕਰ ਦਾਂਗੇ ਜੀ।
ਤੇ ਨੰਬਰ ਆਪਾਂ ਵੀਰਾਂ ਦੇ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।